ਅੱਜ ਤੋਂ 3-4 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ life time free credit card ਨਾ ਬਹੁਤ ਹੀ ਗਿਣੇ ਚੁਣੇ ਜਿਹੇ ਹੁੰਦੇ ਸੀ, ਪਰ 2024 ਦੇ ਵਿੱਚ ਈਕੋਸਿਸਟਮ ਇੰਨਾ ਕੁ ਓਪਨ ਅਪ ਹੋ ਗਿਆ, ਸਪੈਸ਼ਲੀ ਜੇਕਰ UPI linking credit cards ਦੀ ਗੱਲ ਕਰੀਏ ਤਾਂ ਲਾਈਫ ਟਾਈਮ ਕ੍ਰੈਡਿਟ ਕਾਰਡ ਦੀ ਲਾਈਨ ਹੀ ਲੱਗ ਗਈ ਹੈ। ਤੇ ਹੁਣ 2025 ਦੇ ਵਿੱਚ ਆਲਮੋਸਟ ਸਾਰੀਆਂ ਕੈਟਾਗਰੀ, ਜਿਵੇਂ ਕਿ UPI payments ਹੋ ਗਿਆ, ਟਰੈਵਲ ਹੋ ਗਿਆ, ਗਰੋਸਰੀ, ਹਰ ਇੱਕ ਕੈਟਾਗਰੀ ਦੇ ਵਿੱਚ ਤੁਹਾਨੂੰ ਬਹੁਤ ਹੀ ਵਧੀਆ life time free credit card ਦੇਖਣ ਨੂੰ ਮਿਲ ਜਾਣਗੇ। ਪਰ 2025 ਦੇ ਵਿੱਚ ਹੁਣ ਇਹ life time free credit card ਇੰਨੇ ਕੁ ਜ਼ਿਆਦਾ ਹੋ ਚੁੱਕੇ ਆ, ਮਤਲਬ ਇੰਨੀ ਕੁ ਭੀੜ ਲੱਗ ਗਈ ਹੈ ਕਿ ਵਧੀਆ life time free credit card ਲੱਭਣੇ ਹੁਣ ਔਖੇ ਹੋ ਗਏ ਆ। ਪਰ ਤੁਸੀਂ ਟੈਨਸ਼ਨ ਨਾ ਲਓ, ਅਸੀਂ ਇਹ ਮਿਹਨਤ ਤੁਹਾਡੇ ਲਈ ਕਰ ਲਈ ਹੈ। ਤੁਸੀਂ ਬਸ ਇਸ ਵੀਡੀਓ ਨੂੰ ਐਂਡ ਤੱਕ ਦੇਖਣ ਦਾ ਕਸ਼ਟ ਕਰਨਾ ਹੈ। ਤੇ ਹਾਂ, ਇਸ ਵੀਡੀਓ ਦੇ ਵਿੱਚ ਤੁਹਾਡੇ ਲਈ ਇੱਕ ਘੈਂਟ ਜਿਹਾ ਸਰਪ੍ਰਾਈਜ਼ ਵੀ ਹੈ, ਜੋ ਕਿ ਹੁਣ ਤੱਕ ਕਾਰਨ ਬਣਦਾ ਇਸ ਵੀਡੀਓ ਨੂੰ ਐਂਡ ਤੱਕ ਦੇਖਣ ਦਾ। ਸੋ ਆਪਾਂ ਦੇਖਦੇ ਹਾਂ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਅੱਜ ਦੇ best life time free credit card। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ lifetime free credit card for shopping। ਹੁਣ ਇਸ ਕੈਟਾਗਰੀ ਦੇ ਵਿੱਚ ਆਬਵੀਅਸ ਹੈ Amazon Pay ICICI credit card। ਇਹ ਇਕਲੌਤਾ ਕਾਰਡ ਹੈ ਜਿਹਨੇ ਪਿਛਲੇ 5 ਸਾਲਾਂ ਤੋਂ ਆਪਣੀ ਪੋਜੀਸ਼ਨ ਮੇਨਟੇਨ ਕਰਕੇ ਰੱਖੀ ਹੈ। I think ਅੱਜ ਦੇ ਟਾਈਮ ਤੇ ਇਹ ਸਭ ਦਾ ਹੀ ਫੇਵਰੇਟ ਕ੍ਰੈਡਿਟ ਕਾਰਡ ਬਣ ਚੁੱਕਿਆ ਤੇ ਮੇਰਾ ਵੀ ਫੇਵਰੇਟ ਹੈ। ਮੈਂ ਪਿਛਲੇ 4 ਸਾਲਾਂ ਤੋਂ ਇਸ ਕਾਰਡ ਨੂੰ ਯੂਜ਼ ਕਰ ਰਿਹਾ ਤੇ ਮੈਨੂੰ ਅੱਜ ਤੱਕ ਇਹਨੇ ਡਿਸਪਾਇੰਟ ਨਹੀਂ ਕੀਤਾ। ਇਸ ਕਾਰਡ ਦਾ ਸਭ ਤੋਂ ਵੱਡਾ ਪ੍ਰੋ ਇਹ ਹੈ ਇੱਥੇ ਕਿ ਤੁਹਾਨੂੰ 5% ਦਾ ਕੈਸ਼ਬੈਕ ਮਿਲਦਾ ਹੈ Amazon Prime users ਦੇ ਲਈ। ਨਾਨ ਪ੍ਰਾਈਮ ਮੈਂਬਰਸ ਦੇ ਲਈ ਮਿਲਦਾ 3% ਦਾ ਕੈਸ਼ਬੈਕ ਤੇ 2% ਦਾ ਕੈਸ਼ਬੈਕ ਮਿਲਦਾ ਤੁਹਾਨੂੰ Amazon ਦੇ ਮਰਚੈਂਟ ਪਾਰਟਨਰਸ ਤੇ, ਜਿਵੇਂ ਕਿ Make My Trip, Dunzo, Domino's, Urban Company, Uber ਵਗੈਰਾ ਤੇ। ਇਨਫੈਕਟ ਇਦਾਂ ਦੇ 100 ਤੋਂ ਵੱਧ ਪਾਰਟਨਰਸ ਨੇ ਜਿੱਥੇ ਤੁਹਾਨੂੰ 2% ਦਾ ਕੈਸ਼ਬੈਕ ਮਿਲ ਜਾਂਦਾ ਹੈ। ਇਸ ਤੋਂ ਇਲਾਵਾ ਬਾਕੀ ਜਿੰਨੀਆਂ ਵੀ ਟ੍ਰਾਂਜੈਕਸ਼ਨਸ ਹੋਣਗੀਆਂ, ਫਿਊਲ ਤੇ ਗੋਲਡ ਨੂੰ ਛੱਡ ਕੇ, ਉੱਥੇ ਤੁਹਾਨੂੰ 1% ਦਾ ਕੈਸ਼ਬੈਕ ਮਿਲੇਗਾ। ਤੇ Amazon ICICI ਅੱਜ ਦੇ ਟਾਈਮ ਤੇ ਉਹਨਾਂ ਬਹੁਤ ਗਿਣੇ ਚੁਣੇ ਕਾਰਡਾਂ ਦੇ ਵਿੱਚੋਂ ਹੈ ਜਿਹੜੇ ਇੰਸ਼ੋਰੈਂਸ ਪੇਮੈਂਟ ਤੇ ਵੀ 2% ਦਾ ਕੈਸ਼ਬੈਕ ਦਿੰਦੇ ਆ। ਬਸ ਇਹ 2% ਦਾ ਕੈਸ਼ਬੈਕ ਲੈਣ ਦੇ ਲਈ ਤੁਹਾਨੂੰ ਜਿਹੜੀ ਇੰਸ਼ੋਰੈਂਸ ਦੀ ਪੇਮੈਂਟ ਹੈ, ਉਹ ਤੁਹਾਨੂੰ Amazon Pay ਤੋਂ ਕਰਨੀ ਪਏਗੀ, ਅਦਰਵਾਈਜ਼ ਤੁਹਾਨੂੰ 1% ਦੇ ਕੈਸ਼ਬੈਕ ਮਿਲੇਗਾ। ਇਸ ਕਾਰਡ ਨੂੰ ਲੈਣ ਦੇ ਲਈ ਜੇਕਰ ਤੁਸੀਂ ICICI ਦੇ ਆਲਰੇਡੀ ਕਸਟਮਰ ਹੋ ਤਾਂ ਤੁਹਾਡੀ ਘੱਟੋ ਘੱਟ ਮੰਥਲੀ ਸੈਲਰੀ 25,000 ਰੁਪਏ ਹੋਣੀ ਚਾਹੀਦੀ ਹੈ, ਤੇ ਜੇਕਰ ਤੁਸੀਂ ICICI ਦੇ ਕਸਟਮਰ ਨਹੀਂ ਹੋ ਤਾਂ ਫਿਰ ਘੱਟੋ ਘੱਟ ਮੰਥਲੀ ਸੈਲਰੀ 35,000 ਰੁਪਏ ਹੋਣੀ ਚਾਹੀਦੀ ਹੈ। ਬਸ ਇਸ ਕਾਰਡ ਦਾ ਇੱਕੋ ਡਾਊਨਸਾਈਡ ਹੈ ਕਿ ਇਹਦਾ ਅਪਰੂਵਲ ਰੇਟ ਬਹੁਤ ਘੱਟ ਹੈ, ਤੇ ਜੇਕਰ ਤੁਹਾਡੇ ਕੋਲ ਆਲਰੇਡੀ ਇਹ ਕਾਰਡ ਹੈ ਜਾਂ ਫਿਰ ਤੁਹਾਨੂੰ ਇਹ ਕਾਰਡ ਅਪਰੂਵ ਹੋ ਚੁੱਕਿਆ ਤਾਂ ਆਪਣੀ ਕਿਸਮਤ ਹੀ ਸਮਝੋ ਫਿਰ। ਅਗਲੀ ਕੈਟਾਗਰੀ ਹੈ best lifetime free credit card for movie tickets। ਹੁਣ ਜਨਰਲੀ ਜਿਹੜੇ life time free credit card ਹੁੰਦੇ ਨੇ, ਇਹ ਜਿਹੜੀ 20 ਤੋਂ 30 ਸਾਲ ਦੀ ਏਜ ਹੈ, ਇਹਨਾਂ ਲੋਕਾਂ ਨੂੰ ਦੇਖ ਕੇ ਪੋਜੀਸ਼ਨ ਕੀਤੇ ਜਾਂਦੇ ਆ। ਤੇ ਇਸੇ ਏਜ ਦੇ ਵਿੱਚ ਜੇਕਰ ਸਾਨੂੰ ਫ੍ਰੀ ਮੂਵੀ ਟਿਕਟਸ ਮਿਲ ਜਾਣ, ਫਿਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਹੁਣ ਇਸ ਕੈਟਾਗਰੀ ਦੇ ਵਿੱਚ ਮੈਂ ਦੋ ਕਾਰਡ ਪਿਕ ਕੀਤੇ ਆ, ਫੈਡਰਲ ਬੈਂਕ ਸੈਲੈਸਤਾ ਤੇ IDFC first wealth. Federal bank ਨੇ ਪਿਛਲੇ 2-3 ਸਾਲਾਂ ਤੋਂ ਹੀ ਆਪਣੇ ਕ੍ਰੈਡਿਟ ਕਾਰਡ ਨੂੰ ਸੀਰੀਅਸ ਲੈਣਾ ਸ਼ੁਰੂ ਕੀਤਾ ਹੈ ਤੇ ਸੈਲੈਸਤਾ ਇਹਨਾਂ ਦਾ ਕਾਫੀ ਰੀਸੈਂਟ ਕ੍ਰੈਡਿਟ ਕਾਰਡ ਹੈ ਤੇ I think ਇਸ ਕਾਰਡ ਦੇ ਵਿੱਚ ਕਾਫੀ ਕੁਝ ਦੇਖਣ ਨੂੰ ਮਿਲਦਾ ਹੈ। ਸੈਲੈਸਤਾ ਕ੍ਰੈਡਿਟ ਕਾਰਡ 2023 ਦੇ ਵਿੱਚ ਲਾਂਚ ਹੋਇਆ ਸੀ ਤੇ ਉਦੋਂ ਤੋਂ ਹੀ ਇਹ ਕਾਰਡ ਲਾਈਫ ਟਾਈਮ ਫ੍ਰੀ ਮਿਲ ਰਿਹਾ ਹੈ। ਹੋ ਸਕਦਾ ਹੈ ਫੈਡਰਲ ਬੈਂਕ ਅੱਗੇ ਜਾ ਕੇ ਇਹਦੇ ਤੇ ਕੋਈ ਫੀਸ ਲਾਉਣੀ ਸ਼ੁਰੂ ਕਰ ਦੇ। Welcome gift ਦੇ ਤੌਰ ਤੇ ਇਸ ਕਾਰਡ ਤੇ ਤੁਹਾਨੂੰ 600 ਰੁਪਏ ਦੇ Amazon ਦੇ ਵਾਊਚਰ ਮਿਲ ਜਾਂਦੇ ਜੇਕਰ ਤੁਸੀਂ ਕਾਰਡ ਇਸ਼ੂ ਹੋਣ ਦੇ ਪਹਿਲੇ 30 ਦਿਨਾਂ ਦੇ ਵਿੱਚ 10,000 ਰੁਪਏ ਤੱਕ ਸਪੈਂਡ ਕਰ ਦਿੰਦੇ ਹੋ। Life time free credit card ਦੇ ਤੌਰ ਤੇ ਇਦਾਂ ਦੇ ਵਾਊਚਰਸ ਦੇਖਣਾ ਕਾਫੀ ਰੇਅਰ ਮਿਲਦਾ। ਜੇਕਰ ਰਿਵਾਰਡ ਰੇਟ ਦੀ ਗੱਲ ਕਰੀਏ ਤਾਂ ਟਰੈਵਲ ਤੇ ਇੰਟਰਨੈਸ਼ਨਲ ਤੇ ਤੁਹਾਨੂੰ 3 ਰਿਵਾਰਡ ਪੁਆਇੰਟ ਮਿਲਦੇ ਆ ਹਰ 100 ਰੁਪਏ ਸਪੈਂਡ ਕਰਨ ਤੇ, ਤੇ ਇੱਕ ਰਿਵਾਰਡ ਪੁਆਇੰਟ ਦੀ ਵੈਲਿਊ 25 ਪੈਸੇ ਹੁੰਦੀ ਹੈ। ਮਤਲਬ ਕਿ ਜੇਕਰ ਰਿਵਾਰਡ ਰੇਟ ਦੇ ਵਿੱਚ ਕਨਵਰਟ ਕੀਤਾ ਜਾਵੇ ਤਾਂ 0.75% ਦਾ ਰਿਵਾਰਡ ਰੇਟ ਬਣਦਾ।
ਉਸੇ ਤਰੀਕੇ ਨਾਲ ਡਾਈਨਿੰਗ ਤੇ ਤੁਹਾਨੂੰ 2 ਰਿਵਾਰਡ ਪੁਆਇੰਟ ਮਿਲਦੇ ਆ, ਮਤਲਬ ਕਿ 0.50 ਦਾ ਰਿਵਾਰਡ ਰੇਟ, ਤੇ ਬਾਕੀ ਸਾਰੀਆਂ ਕੈਟਾਗਰੀਜ਼ ਤੇ 0.25 ਦਾ ਰਿਵਾਰਡ ਰੇਟ ਮਿਲਦਾ ਹੈ। ਬਾਕੀ ਬੈਨੀਫਿਟਸ ਦੀ ਗੱਲ ਕਰੀਏ ਤਾਂ ਇਸ ਕਾਰਡ ਦੇ ਨਾਲ ਤੁਹਾਨੂੰ buy 1 get 1 free movie ticket ਦਾ ਆਫਰ ਮਿਲ ਜਾਂਦਾ ਆਈਨੌਕਸ ਤੇ, ਜੋ ਕਿ ਅਪ ਟੂ 100 ਰੁਪੀਸ ਪਰ ਮੰਥ ਹੈ। ਤੇ ਇਸ ਤੋਂ ਇਲਾਵਾ ਤੁਹਾਨੂੰ ਬੁੱਕ ਮਾਈ ਸ਼ੋ ਤੇ ਵੀ buy 1 get 1 free movie tickets offer ਮਿਲ ਜਾਂਦਾ, ਜੋ ਕਿ 250 ਰੁਪਏ ਪਰ ਮੰਥ ਤੱਕ ਹੈ। ਹੁਣ ਇੱਥੇ ਜਿਹੜਾ ਬੁੱਕ ਮਾਈ ਸ਼ੋ ਵਾਲਾ ਆਫਰ ਹੈ, ਉਹ ਤੁਸੀਂ ਮੰਥਲੀ ਦੋ ਵਾਰੀ ਯੂਜ਼ ਕਰ ਸਕਦੇ ਹੋ, ਮਤਲਬ ਕਿ ਮੈਕਸਿਮਮ ਦੋ ਟਿਕਟਸ ਪਰ ਮੰਥ ਫ੍ਰੀ ਲੈ ਸਕਦੇ ਹੋ, ਤੇ ਆਈਨੌਕਸ ਵਾਲਾ ਤੁਸੀਂ ਮੰਥਲੀ ਇੱਕ ਵਾਰੀ ਯੂਜ਼ ਕਰ ਸਕਦੇ ਹੋ। ਇਸ ਤੋਂ ਇਲਾਵਾ ਇਸ ਕਾਰਡ ਦੇ ਨਾਲ ਤੁਹਾਨੂੰ ਕੰਪਲੀਮੈਂਟਰੀ ਡੋਮੈਸਟਿਕ ਤੇ ਇੰਟਰਨੈਸ਼ਨਲ ਲੌਂਜ ਐਕਸੈਸ ਵੀ ਮਿਲਦੇ ਆ। ਚਾਰ ਡੋਮੈਸਟਿਕ ਲੌਂਜ ਐਕਸੈਸ ਮਿਲਦੇ ਆ ਤੁਹਾਨੂੰ ਹਰ ਕੁਆਟਰ, ਮਤਲਬ ਕਿ ਸਾਲ ਦੇ 16 ਹੋ ਗਏ, ਤੇ ਦੋ ਇੰਟਰਨੈਸ਼ਨਲ ਲੌਂਜ ਐਕਸੈਸ ਮਿਲਦੇ ਆ ਤੁਹਾਨੂੰ ਇਸ ਕਾਰਡ ਤੇ ਹਰ ਸਾਲ। Life time free credit card ਦੇ ਵਿੱਚ ਕੰਪਲੀਮੈਂਟਰੀ ਲੌਂਜ ਐਕਸੈਸ ਦੇਖਣਾ ਕਾਫੀ ਰੇਅਰ ਹੈ। ਓਵਰਆਲ I think ਇਹ ਕਾਫੀ ਵਧੀਆ ਕ੍ਰੈਡਿਟ ਕਾਰਡ ਹੈ, ਜੇਕਰ ਤੁਸੀਂ ਆਪਣੇ ਪੋਰਟਫੋਲੀਓ ਦੇ ਵਿੱਚ ਇੱਕ life time free credit card add ਕਰਨਾ ਚਾਹੁੰਦੇ ਹੋ। ਤੇ ਇਸੇ ਕੈਟਾਗਰੀ ਦੇ ਵਿੱਚ ਸਾਡੀ ਅਗਲੀ ਰਿਕਮੈਂਡੇਸ਼ਨ ਹੈ IDFC First Wealth credit card। ਪਰ ਇਸ ਕਾਰਡ ਨੂੰ ਲੈਣ ਦੇ ਲਈ ਤੁਹਾਡੀ ਘੱਟੋ ਘੱਟ ਮੰਥਲੀ ਸੈਲਰੀ 1.5 ਤੋਂ 2 ਲੱਖ ਰੁਪਏ ਹੋਣੀ ਚਾਹੀਦੀ ਹੈ ਤੇ ਵਧੀਆ ਕ੍ਰੈਡਿਟ ਸਕੋਰ ਵੀ ਹੋਣਾ ਚਾਹੀਦਾ ਹੈ। ਤੇ ਇਸ ਕਾਰਡ ਦੇ ਨਾਲ ਵੀ ਜੇਕਰ ਤੁਸੀਂ ਕਾਰਡ ਇਸ਼ੂ ਹੋਣ ਦੇ ਪਹਿਲੇ 30 ਦਿਨਾਂ ਦੇ ਵਿੱਚ 5000 ਰੁਪਏ ਸਪੈਂਡ ਕਰ ਦਿੰਦੇ ਹੋ, ਤਾਂ ਤੁਹਾਨੂੰ 500 ਰੁਪਏ ਤੱਕ ਦੇ ਵਾਊਚਰ ਮਿਲਦੇ ਆ। ਇਸ ਕਾਰਡ ਦੇ ਨਾਲ ਵੀ ਤੁਹਾਨੂੰ buy 1 get 1 free movie ticket ਦਾ ਆਫਰ ਮਿਲ ਜਾਂਦਾ ਹੈ ਡਿਸਟ੍ਰਿਕਟ ਕੈਬ ਬਾਈ ਜ਼ੋਮੈਟੋ ਤੇ, ਜਿਹਦੇ ਚੱਲਦੇ ਹੋਏ ਤੁਸੀਂ ਮੈਕਸਿਮਮ ਦੋ ਟਿਕਟਸ ਪਰ ਮੰਥ ਫ੍ਰੀ ਲੈ ਸਕਦੇ ਹੋ। ਇਸ ਕਾਰਡ ਦੇ ਨਾਲ ਤੁਹਾਨੂੰ ਦੋ ਫ੍ਰੀ ਡੋਮੈਸਟਿਕ ਤੇ ਇੰਟਰਨੈਸ਼ਨਲ ਲੌਂਜ ਐਕਸੈਸ ਮਿਲ ਜਾਂਦੇ ਆ, ਸਪਾ ਵਿਜ਼ਿਟਸ ਮਿਲ ਜਾਂਦੇ ਆ ਹਰ ਕੁਆਟਰ, ਬਟ ਤੁਹਾਡੇ ਪਿਛਲੇ ਮਹੀਨੇ ਆਪਣੇ ਕਾਰਡ ਤੋਂ 20,000 ਰੁਪਏ ਸਪੈਂਡ ਕੀਤੇ ਹੋਣੇ ਚਾਹੀਦੇ ਆ। ਇਸ ਤੋਂ ਇਲਾਵਾ ਤੁਹਾਨੂੰ ਇਸ ਕਾਰਡ ਦੇ ਨਾਲ 8 ਗੋਲਫ ਲੈਸਨਸ, ਏਅਰਪੋਰਟ ਦੀ ਮੀਟ ਐਂਡ ਗ੍ਰੀਟ service ਤੇ discount, concierge service, air accident cover ਮਿਲ ਜਾਂਦਾ 1 ਕਰੋੜ ਤੱਕ ਦਾ। ਮਤਲਬ ਕਿ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਇਸ ਕਾਰਡ ਦੇ ਨਾਲ ਮਿਲ ਜਾਂਦੀਆਂ ਨੇ। ਆਲ ਇਨ ਆਲ ਇਹ ਕਾਫੀ ਪ੍ਰੀਮੀਅਮ ਕ੍ਰੈਡਿਟ ਕਾਰਡ ਹੈ, ਜੋ ਤੁਹਾਨੂੰ ਫ੍ਰੀ ਦੇ ਵਿੱਚ ਮਿਲ ਸਕਦਾ ਹੈ, ਬਸ ਤੁਹਾਡਾ IDFC ਦੇ ਨਾਲ ਇੱਕ ਵਧੀਆ ਰਿਲੇਸ਼ਨਸ਼ਿਪ ਹੋਣਾ ਚਾਹੀਦਾ ਹੈ। ਹੁਣ ਸਾਡੀ ਜਿਹੜੀ ਅਗਲੀ ਕੈਟਾਗਰੀ ਹੈ, ਉਹ one of the most requested category ਹੈ, UPI credit card, best card for UPI spends। ਤੇ ਇਸ ਸਾਲ ਇਸ ਕੈਟਾਗਰੀ ਦੇ ਵਿੱਚ ਇੱਕ ਵਧੀਆ ਕਾਰਡ ਦੀ ਐਂਟਰੀ ਹੋਈ ਹੈ ਤੇ ਇਸ ਕਾਰਡ ਦਾ ਨਾਮ ਹੈ Kredit.Pay Yes Bank Ace RuPay credit card, ਜੋ ਕਿ ਤੁਹਾਨੂੰ Kredit Pe UPI app ਤੇ ਹੀ ਮਿਲਦਾ ਹੈ। ਇੱਕ ਕਾਫੀ simple no nonsense credit card ਹੈ, ਜਿਹਦਾ ਕਿ ਆਲਮੋਸਟ ਸਾਰੀਆਂ ਕੈਟਾਗਰੀ ਦੇ ਵਿੱਚ ਜਿਹੜਾ ਰਿਵਾਰਡ ਸਟਰਕਚਰ ਹੈ, ਉਹ ਕਾਫੀ ਡੀਸੈਂਟ ਹੈ। ਹੁਣ ਤੱਕ ਅਸੀਂ ਜਿੰਨੇ ਵੀ UPI credit card ਦੇਖਿਆ, ਜਿਵੇਂ ਕਿ HDFC ਦਾ ਟਾਟਾ ਨਿਓ ਹੋ ਗਿਆ ਜਾਂ ਫਿਰ ਕੀਵੀ ਕ੍ਰੈਡਿਟ ਕਾਰਡ ਹੋ ਗਿਆ, ਉੱਥੇ ਸਾਨੂੰ 1.5% ਦਾ ਕੈਸ਼ਬੈਕ ਮਿਲਦਾ। ਪਰ ਇਸ ਕਾਰਡ ਦੇ ਨਾਲ ਤੁਹਾਨੂੰ ਫਲੈਟ 2% ਦਾ ਕੈਸ਼ਬੈਕ ਮਿਲਦਾ ਆਲਮੋਸਟ ਸਾਰੀਆਂ ਟ੍ਰਾਂਜੈਕਸ਼ਨ ਤੇ, ਉਹ ਵੀ ਬਿਨਾਂ ਕਿਸੇ ਕੈਪਿੰਗ ਦੇ। ਪਰ ਇਹ 2% ਦਾ ਕੈਸ਼ਬੈਕ ਤੁਹਾਨੂੰ ਤਾਂ ਮਿਲੇਗਾ ਜੇਕਰ ਤੁਸੀਂ ਆਪਣੀਆਂ UPI transaction Kredit Pay app ਨੂੰ ਯੂਜ਼ ਕਰਕੇ ਕਰੋਗੇ। ਤੇ ਜੇਕਰ ਇੰਨੀ ਕਾਫੀ ਨਹੀਂ ਆ, ਤਾਂ ਇਸ UPI cashback ਦਾ ਯੂਜ਼ ਕਰਕੇ ਤੁਸੀਂ Amazon, Flipkart, Swiggy, Zomato ਵਰਗੇ ਜਿਹੜੇ ਵੱਡੇ ਬ੍ਰਾਂਡਸ ਨੇ, ਉਹਨਾਂ ਤੇ 6 ਤੋਂ ਲੈ ਕੇ 24% ਤੱਕ ਦਾ ਡਿਸਕਾਊਂਟ ਕਮਾ ਸਕਦੇ ਹੋ। ਤੁਹਾਨੂੰ ਇਹਨਾਂ ਬ੍ਰਾਂਡ ਤੇ ਜਿਹੜੇ ਸ਼ਾਪਿੰਗ ਵਾਊਚਰਸ ਨੇ, ਉਹ Kredit Pe app ਤੇ ਮਿਲ ਜਾਣਗੇ, ਜਿਨ੍ਹਾਂ ਨੂੰ ਤੁਸੀਂ ਇਹ ਕੈਸ਼ਬੈਕ ਦਾ ਯੂਜ਼ ਕਰਕੇ 6 ਤੋਂ ਲੈ ਕੇ 24% ਤੱਕ ਦਾ ਡਿਸਕਾਊਂਟ ਲਾ ਕੇ ਖਰੀਦ ਸਕਦੇ ਹੋ। ਹੁਣ ਕਿਉਂਕਿ ਟੈਕਨੀਕਲੀ ਇਹ ਕਾਰਡ ਯੈਸ ਬੈਂਕ ਦੇ ਰਿਹਾ ਹੈ, ਤਾਂ ਯੈਸ ਬੈਂਕ ਵੀ ਤੁਹਾਨੂੰ ਕਾਫੀ ਡੀਸੈਂਟ ਰਿਵਾਰਡਸ ਦੇ ਰਿਹਾ ਹੈ। 2% ਆਨਲਾਈਨ ਸ਼ਾਪਿੰਗ ਤੇ, 1% ਆਫਲਾਈਨ ਸ਼ਾਪਿੰਗ ਤੇ, ਅੱਧਾ ਪਰਸੈਂਟ ਯੂਟਿਲਿਟੀ ਬਿਲਸ ਤੇ, ਤੇ ਫਿਊਲ ਸਰਚਾਰਜ ਵੇਵਰ ਵੀ ਮਿਲ ਜਾਂਦਾ ਹੈ। ਕਹਿਣ ਦਾ ਮਤਲਬ ਇਹ ਹੈ ਵੀ ਇਸ ਕਾਰਡ ਦੇ ਨਾਲ ਤੁਹਾਨੂੰ 2% UPI ਤੇ ਤੇ ਯੈਸ ਬੈਂਕ ਦੇ ਸਾਰੇ ਰਿਵਾਰਡਸ ਮਿਲਦੇ ਆ, ਤੇ ਇਹੀ ਚੀਜ਼ ਇਸ ਕਾਰਡ ਨੂੰ ਯੂਨੀਕ ਬਣਾਉਂਦੀ ਹੈ। ਤੇ ਇਸ ਕਾਰਡ ਦੀਆਂ ਮੈਨੂੰ ਦੋ ਚੀਜ਼ਾਂ ਵਧੀਆ ਲੱਗੀਆਂ।
ਪਹਿਲੀ ਤਾਂ ਇਹ ਕਿ ਇਹਨਾਂ ਨੇ ਕਿਸੇ ਰੈਂਡਮ ਬ੍ਰਾਂਡਸ ਦੇ ਨਾਲ ਟਾਈ ਅਪ ਨਹੀਂ ਕੀਤਾ ਜਿਹਦੀ ਕੋਈ ਯੂਟਿਲਿਟੀ ਨਹੀਂ ਹੈ, ਜਿਹਨੂੰ ਕੋਈ ਯੂਜ਼ ਹੀ ਨਹੀਂ ਕਰਦਾ। ਇਹਨਾਂ ਨੇ ਉਸੇ ਬ੍ਰਾਂਡ ਜਿਵੇਂ ਕਿ Amazon, Swiggy, Zomato ਨਾਲ ਟਾਈ ਅਪ ਕੀਤਾ, ਜਿਨ੍ਹਾਂ ਨੂੰ ਅਸੀਂ ਡੇਲੀ ਲਾਈਫ ਦੇ ਵਿੱਚ ਯੂਜ਼ ਕਰਦੇ ਹਾਂ। ਤੇ ਦੂਜੀ ਗੱਲ ਇਹ ਹੈ ਵੀ Amazon Pay ਦੀ ਤਰ੍ਹਾਂ ਇੱਕ ਨੋ ਨੌਨਸੈਂਸ ਕ੍ਰੈਡਿਟ ਕਾਰਡ ਹੈ, ਜਿੱਥੇ ਤੁਹਾਨੂੰ ਫਲੈਟ 2% ਦਾ ਕੈਸ਼ਬੈਕ ਮਿਲ ਰਿਹਾ, ਉਹ ਵੀ ਬਿਨਾਂ ਕਿਸੇ ਕੈਪਿੰਗ ਦੇ ਤੇ ਬਿਨਾਂ ਕਿਸੇ ਕੰਡੀਸ਼ਨ ਦੇ। ਇਸ ਕਾਰਡ ਨੂੰ ਅਪਲਾਈ ਕਰਨ ਦੇ ਲਈ ਤੁਹਾਡੀ ਘੱਟੋ ਘੱਟ ਏਜ 21 ਸਾਲ ਹੋਣੀ ਚਾਹੀਦੀ ਹੈ ਤੇ ਤੁਹਾਡੀ ਘੱਟੋ ਘੱਟ 25,000 ਪਰ ਮੰਥ ਦੀ ਸੈਲਰੀ ਹੋਣੀ ਚਾਹੀਦੀ ਹੈ ਤੇ ਤੁਹਾਡੇ ਕੋਲ Yes Bank ਦਾ ਪਹਿਲਾਂ ਤੋਂ ਕੋਈ ਕ੍ਰੈਡਿਟ ਕਾਰਡ ਨਹੀਂ ਹੋਣਾ ਚਾਹੀਦਾ, ਕਿਉਂਕਿ Yes Bank ਦੀ 1 ਕ੍ਰੈਡਿਟ ਕਾਰਡ ਪਰ ਕਸਟਮਰ ਦੀ ਪਾਲਿਸੀ ਆ। ਤੇ ਜੇਕਰ ਤੁਹਾਨੂੰ ਯਾਦ ਹੋਏਗਾ, ਅਸੀਂ ਵੀਡੀਓ ਤੋਂ ਸ਼ੁਰੂ ਦੇ ਵਿੱਚ ਕਿਹਾ ਸੀ ਕਿ ਇੱਥੇ ਤੁਹਾਡੇ ਲਈ ਇੱਕ ਵਧੀਆ ਜਿਹਾ ਸਰਪ੍ਰਾਈਜ਼ ਹੈ। ਜੇਕਰ ਤੁਸੀਂ ਇਸ Yes Bank RuPay credit card ਨੂੰ ਅਪਲਾਈ ਕਰਦੇ ਹੋ ਤੇ ਉਹਨੂੰ Kredit Pe app ਤੇ UPI link ਕਰਦੇ ਹੋ, ਤਾਂ ਤੁਹਾਨੂੰ 500 ਰੁਪਏ ਤੱਕ ਦਾ ਜੁਆਇਨਿੰਗ ਬੋਨਸ ਮਿਲੇਗਾ। ਇਹ ਇੱਕ ਤਰੀਕੇ ਨਾਲ ਤੁਹਾਡੇ life time free credit card ਤੇ ਤੁਹਾਨੂੰ ਫ੍ਰੀ ਦੇ ਪੈਸੇ ਮਿਲ ਰਹੇ ਹੈ। ਬਸ ਤੁਸੀਂ ਆਪਣੇ ਕਾਰਡ ਨੂੰ Kredit Pe app ਤੇ ਲਿੰਕ ਕਰਨਾ ਹੈ ਤੇ 500 ਰੁਪਏ ਤੁਹਾਨੂੰ ਮਿਲ ਜਾਣਗੇ। I think ਇਸ ਚੀਜ਼ ਨਾਲ ਤੁਹਾਡਾ ਜਿਹੜਾ ਡਿਸੀਜਨ ਆ, ਉਹ ਕਾਫੀ ਸਿੰਪਲ ਹੋ ਜਾਏਗਾ ਇਸ ਕਾਰਡ ਨੂੰ ਅਪਲਾਈ ਕਰਨ ਦਾ। ਇਸ ਕਾਰਡ ਨੂੰ ਅਪਲਾਈ ਕਰਨ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਤੇ ਹੁਣ ਸਾਡੀ ਲਾਸਟ ਕੈਟਾਗਰੀ ਹੈ ਬੈਸਟ ਟਰੈਵਲ ਕ੍ਰੈਡਿਟ ਕਾਰਡ, ਤੇ ਇਸ ਕੈਟਾਗਰੀ ਦੇ ਵਿੱਚ ਮੈਂ ਚੂਜ਼ ਕੀਤਾ ਹੈ ਸਕੈਪੀਆ ਕ੍ਰੈਡਿਟ ਕਾਰਡ। ਇਹ ਕਾਰਡ 2022-23 ਦੇ ਵਿੱਚ ਲਾਂਚ ਹੋਇਆ ਸੀ ਤੇ ਇੱਕ ਤੂਫਾਨ ਦੀ ਤਰ੍ਹਾਂ ਹੀ ਮਾਰਕੀਟ ਦੇ ਵਿੱਚ ਆਇਆ ਸੀ। ਇਸ ਕਾਰਡ ਨੂੰ ਆਨਲਾਈਨ, ਆਫਲਾਈਨ ਯੂਜ਼ ਕਰਨ ਤੇ 10 ਸਕੈਪੀਆ ਕੋਇਨ ਮਿਲਦੇ ਆ ਹਰ 100 ਰੁਪਏ ਸਪੈਂਡ ਕਰਨ ਤੇ, ਤੇ ਇੱਕ ਸਕੈਪੀਆ ਕੋਇਨ ਦੀ ਵੈਲਿਊ ਹੁੰਦੀ ਹੈ 0.2 ਪੈਸੇ, ਤੇ ਜੇਕਰ ਇਹਨੂੰ ਵੈਲਿਊ ਦੇ ਵਿੱਚ ਕਨਵਰਟ ਕਰੀਏ ਤਾਂ ਇਫੈਕਟਿਵ ਰਿਵਾਰਡ ਰੇਟ ਬਣਦਾ 2%। ਜੇਕਰ ਤੁਸੀਂ ਟਰੈਵਲ ਬੁਕਿੰਗ ਦੇ ਲਈ ਇਸ ਕਾਰਡ ਨੂੰ ਯੂਜ਼ ਕਰੋਗੇ ਤਾਂ ਤੁਹਾਨੂੰ 20 ਸਕੈਪੀਆ ਕੋਇਨ ਮਿਲਣਗੇ ਹਰ 100 ਰੁਪਏ ਸਪੈਂਡ ਕਰਨ ਤੇ। ਅਗੇਨ, ਜੇਕਰ ਵੈਲਿਊ ਟਰਮ ਦੇ ਵਿੱਚ ਕਨਵਰਟ ਕਰੋਗੇ ਤਾਂ 4% ਦਾ ਰਿਵਾਰਡ ਰੇਟ ਬਣਦਾ ਹੈ, ਜੋ ਕਿ ਇੱਕ life time free credit card ਦੇ ਤੌਰ ਤੇ ਐਕਸਟ੍ਰੀਮਲੀ ਘੈਂਟ ਗੱਲ ਹੈ। ਤੇ ਇੱਥੇ ਜਿਹੜੇ ਤੁਹਾਨੂੰ ਰਿਵਾਰਡ ਪੁਆਇੰਟਸ ਮਿਲਣਗੇ, ਉਹ ਤੁਹਾਨੂੰ ਸਕੈਪੀਆ ਐਪ ਤੇ ਹੀ ਯੂਜ਼ ਕਰਨੇ ਪੈਣਗੇ। ਮੈਂ ਫਲਾਈਟ ਬੁੱਕ ਕਰਨ ਦਾ ਟਰਾਈ ਕਰ ਰਿਹਾ ਸੀ ਤੇ ਮੈਂ ਤਿੰਨ ਅਲੱਗ-ਅਲੱਗ ਐਪਸ ਤੇ ਫਲਾਈਟ ਟਿਕਟ ਦੇ ਪ੍ਰਾਈਸਿਸ ਚੈੱਕ ਕੀਤੇ, ਤੇ ਸ਼ੌਕਿੰਗਲੀ ਜਿਹੜੇ ਸਕੈਪੀਆ ਐਪ ਤੇ ਪ੍ਰਾਈਸਿਸ ਸੀ, ਉਹ ਸਭ ਤੋਂ ਸਸਤੇ ਸੀ। MMT ਦਾ ਜਿਹੜਾ ਪ੍ਰਾਈਸ ਸੀ, ਉਹ 4500 ਰੁਪਏ ਸੀ, Paytm ਤੇ 4300 ਤੇ ਸਕੈਪੀਆ ਤੇ ਸਿਰਫ 4100 ਰੁਪਏ ਦਿਖਾ ਰਿਹਾ ਸੀ। ਤੇ ਸਿਰਫ ਇੰਨੇ ਨਹੀਂ, ਮੈਂ ਮਲਟੀਪਲ ਰੂਟਸ ਦੇ ਜਿਹੜੇ ਫਲਾਈਟ ਪ੍ਰਾਈਸਿਸ ਸੀ, ਉਹ ਵੀ ਚੈੱਕ ਕੀਤੇ ਤੇ ਅਲਟੀਮੇਟਲੀ ਜਿਹੜੀ ਸਕੈਪੀਆ ਐਪ ਤੇ ਪ੍ਰਾਈਸਿਸ ਸੀ, ਉਹ ਸਭ ਤੋਂ ਸਸਤੇ ਮੈਂ ਦਿਖ ਰਹੇ ਸੀ। ਤੇ ਇਸ ਕਾਰਡ ਦਾ ਬੈਸਟ ਫੀਚਰ ਇਹ ਹੈ ਕਿ ਤੁਹਾਨੂੰ ਅਨਲਿਮਟਿਡ ਡੋਮੈਸਟਿਕ ਲੌਂਜ ਐਕਸੈਸ ਮਿਲ ਜਾਂਦਾ ਹੈ। ਬਸ ਤੁਸੀਂ ਹਰ ਮਹੀਨੇ 10,000 ਰੁਪਏ ਸਪੈਂਡ ਕਰਨੇ ਹੁੰਦੇ ਆਪਣੇ ਇਸ ਕਾਰਡ ਤੋਂ। ਤੇ ਸੱਚ ਦੱਸਾਂ ਤਾਂ ਅਨਲਿਮਟਿਡ ਡੋਮੈਸਟਿਕ ਲੌਂਜ ਐਕਸੈਸ ਕਿਸੇ life time free credit card ਤੇ ਮੈਨੂੰ ਅੱਜ ਤੱਕ ਦੇਖਣ ਨੂੰ ਨਹੀਂ ਮਿਲਿਆ। ਇਹ ਫੈਸਿਲਿਟੀ ਸਿਰਫ ਪ੍ਰੀਮੀਅਮ ਕ੍ਰੈਡਿਟ ਕਾਰਡ ਦੇ ਵਿੱਚ ਹੀ ਦੇਖਣ ਨੂੰ ਮਿਲਦੀ। ਪਲੱਸ ਇਹ ਕਾਰਡ ਤੁਹਾਨੂੰ ਜ਼ੀਰੋ ਫੋਰੈਕਸ ਮਾਰਕਅਪ ਚਾਰਜੇਸ ਆਫਰ ਕਰਦਾ ਹੈ, ਜੋ ਕਿ ਅਗੇਨ ਕਾਫੀ ਵਧੀਆ ਗੱਲ ਹੈ। ਸੋ ਓਵਰਆਲ ਦੇਖਿਆ ਜਾਵੇ ਤਾਂ ਇਹ ਕਾਫੀ ਵਧੀਆ ਕਾਰਡ ਹੈ ਡੋਮੈਸਟਿਕ ਟਰੈਵਲਰਸ ਦੇ ਲਈ, ਤੇ 4% ਦਾ ਜਿਹੜਾ ਰਿਵਾਰਡ ਰੇਟ ਹੈ, ਉਹ ਤਾਂ ਕਿਆ ਹੀ ਬਾਤਾਂ ਨੇ ਇਸ ਕਾਰਡ ਤੇ। ਇੱਕ life time free credit card ਦੇ ਤੌਰ ਤੇ ਇੰਨਾ ਰਿਵਾਰਡ ਰੇਟ ਬਹੁਤ ਵਧੀਆ ਗੱਲ ਹੈ। ਬਾਕੀ ਜੇਕਰ ਤੁਸੀਂ overall life time free credit card ਦੇਖ ਰਹੇ ਹੋ ਤਾਂ ਤੁਹਾਨੂੰ Kredit Pe ਤੇ Yes Bank ਦਾ Ace rupay credit card ਜ਼ਰੂਰ ਕੰਸੀਡਰ ਕਰਨਾ ਚਾਹੀਦਾ ਹੈ, ਜਿਹਦਾ ਕਿ ਰਿਵਾਰਡ ਸਟਰਕਚਰ ਆਲਮੋਸਟ ਸਾਰੀਆਂ ਕੈਟਾਗਰੀ ਦੇ ਵਿੱਚ ਕਾਫੀ ਡੀਸੈਂਟ ਹੈ। ਕਾਰਡ ਨੂੰ ਅਪਲਾਈ ਕਰਨ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Till then, bekifaayati।